ਇਹ ਦੇਖੋ ਬਈ ਪਾਣੀ, ਇਹ ਦੇਖ ਕਿਸ ਤਰ੍ਹਾਂ ਜਾ ਰਹੀ ਹੈ ਲੋਕ। ਇਹ ਦੇਖੋ, ਘੁੰਮ ਫਿਰ ਕਾ ਪਾਣੀ ਬਈ, ਜਿਹੜਾ ਘੱਗਰ ਕਾ ਪਾਣੀ ਹੈ, ਨਹਿਰ ਮਾ ਵੜਨ ਲੱਗ ਗਿਆ। ਫਿਰ ਨਹਿਰ ਵੀ ਅੱਗੇ ਤਬਾਹੀ ਠਾਲ ਰਹੀ ਹੈ ਪੂਰੀ। ਦੇਖੋ ਬਈ, ਯੋ ਭਾਖੜਾ ਨਹਿਰ ਹੈ ਤੇ ਯੋ ਆ ਗਿਆ ਘੱਗਰ ਆਪਣਾ। ਇਹ ਤਾਂ ਅਗਲੇ ਮੈਂ ਤਾਂ ਜਮਾ ਹੀ ਨਹੀਂ ਦਿਖ ਰਹੀ ਹੈਗੀ। ਦਰਖਤ ਖੜਿਆ ਦੇਖੋ ਕਿੱਥੇ ਤੱਕ ਡੁੱਬ ਗਿਆ, ਘੱਟੋ ਘੱਟ ਵੀ 12-13 ਫੁੱਟ ਦੇ ਜ਼ਿਆਦਾ ਪਾਣੀ ਹੋਣਾ। ਦੇਖੋ ਵੀ ਇਹਨੇ ਮਸ਼ੀਨਾਂ ਇਹਨਾਂ ਨੇ ਬੁਲਾ ਲੀਆਂ ਤੇ ਜਿੱਥੇ ਇੱਥੇ ਪਾੜ ਪੈ ਰਹੇ ਆ, ਇਹ ਟਰੱਕ ਭਰ ਭਰ ਕੇ ਭੇਜ ਰਹੇ ਨੇ। ਇਹ ਉਹਦੇ ਪਿੰਡ ਮਾ ਬਈ। ਦੇਖੋ ਬਈ ਪਾਣੀ ਦੀ ਤਬਾਹੀ ਦੇਖੋ ਉਹਦਾ, ਉਹਦੇ ਪਾਣੀ ਹੀ ਪਾਣੀ ਫਿਰ ਰਿਹਾ। ਇੱਧਰ ਗੰਦਾ ਨਾਲਾ ਆ ਗਿਆ ਤੇ ਪਰਾਂ ਦੇ ਘੱਗਰ ਟੁੱਟ ਰਿਹਾ, ਉਹ ਦਿਖ ਰਿਹਾ। ਦੇਖੋ, ਦੇਖੋ, ਦੂਰ ਤੱਕ ਪਾਣੀ ਹੀ ਪਾਣੀ ਹੋ ਗਿਆ। ਇਹ ਦੇਖੋ ਪਾਣੀ। ਜੇਰੀਆਂ ਸਾਰੀਆਂ ਅੱਧੀਆਂ ਤਾਂ ਦਿਖਣੇ ਤੇ ਵੀ ਹਟ ਗਈਆਂ ਵਿੱਚ ਵਿੱਚ ਜੇਰੀਆਂ। ਉਹ ਦੇਖ ਕਿੰਨਾ ਪਾਣੀ। ਦੇਖੋ ਬਈ ਪਾਣੀ, ਪਾਣੀ ਹੀ ਪਾਣੀ ਹੋ ਗਿਆ ਖੇਤਾਂ ਮਾ। ਉਹ ਦੇਖੋ ਇਹ। ਵਾਲੀਬਾਲ ਵਾਲਾ ਦੇਖੋ ਬਈ, ਗਰਾਊਂਡ ਵਾਲਾ ਜਿਹੜਾ ਅੱਜ ਕੱਲ੍ਹ ਬਣਾ ਰਹੇ ਆ, ਵਿੱਚ ਟੋਬੇ ਪਏ। ਯੋ ਫੁੱਟਬਾਲ ਵਾਲਾ ਗਰਾਊਂਡ ਉਹ ਹੈ ਵੀ ਗੋਲ ਜਿਹਾ ਬਣਾ ਰੱਖਿਆ, ਦੇਖੋ ਉਹ ਵੀ ਡੁੱਬਿਆ ਪਿਆ ਪਾਣੀ। ਦੇਖੋ ਗਰਾਊਂਡ ਹੈ ਉਹ, ਗਰਾਊਂਡ ਮਾ ਉਰੇ ਕੁਛ ਨਹੀਂ ਰਿਹਾ। ਦਰਖਤ ਵੀ ਦੇਖੋ, ਪਾਮ ਉਹ ਖਜੂਰਾਂ ਜਿਹੇ ਦਰਖਤ ਖੜਿਆ, ਦੇਖੋ ਕਿੱਥੇ ਤੱਕ ਡੁੱਬ ਗਿਆ। ਘੱਟੋ ਘੱਟ ਵੀ 12-13 ਫੁੱਟ ਦੇ ਜ਼ਿਆਦਾ ਪਾਣੀ ਹੋਣਾ। ਸਾਰਾ ਕੁਛ ਲੁਕੋ ਦਿਆ, ਖੰਭੇ ਖੁੰਭੇ, ਤਾਰਾਂ ਦਿਖਣ, ਤਾਰਾਂ ਕੇ ਨੇੜਾ ਲੱਗਿਆ ਪਾਣੀ। ਇਹ ਸਕੂਲ ਖਾਸੇ ਉੱਚੇ ਵਾ ਉਸ ਤੇ, ਪੂਰੇ ਥੱਲੇ ਨੀਵਾਂ। ਪਾਣੀ ਪਾਣੀ ਹੋ ਗਿਆ ਦੇਖੋ ਯਾਰ। ਉਹ ਦੇਖੋ ਦੂਰ ਤੱਕ। ਯੋ ਦੇਖੋ ਬਈ, ਹਾਲ ਦੇਖੋ ਪਾਣੀ ਦਾ। ਯੋ ਬੰਦਾ ਦੇਖੋ, ਬੰਦੇ ਕੇ ਬਰਾਬਰ ਸਾਰਾ ਪਾਣੀ ਚੱਲ ਰਿਹਾ। ਹਰੇ ਜਿੱਥੇ ਰੁਕ ਗਏ, ਉੱਥੇ ਜ਼ਿਆਦਾ ਆਪਣਾ ਡੇਰਾ ਜਿਹਾ ਬਣਾ ਲਏ ਨੀ, ਖੇਤ ਖਰਾਬ ਕਰਦੇ ਆ ਸਾਰੇ। ਦੇਖੋ ਬਈ, ਉਹ ਦੂਰ ਤੱਕ ਪਾਣੀ ਹੀ ਪਾਣੀ ਦਿਖ ਰਿਹਾ। ਹੱਦ ਕਰੀ ਪਈ ਦੀ ਦੇਖੋ ਪਾਣੀ। ਖੇਤ ਕੇ ਖੇਤ ਤਬਾਹ ਕਰਦੇ ਦੇਖੋ ਯਾਰ ਫਸਲਾਂ। ਦੇਖੋ ਬੂਟੀ ਜਿਹੀ ਹੜ ਕੇ ਜਾ ਰਹੀ ਹੈ, ਕਿਸੇ ਟੋਪੇ ਟੂਪੇ ਮੈਂ ਤੇ ਕਿਸੇ ਪਿੱਛੇ ਤੇ ਆਈ ਹੋਣੀ, ਦੇਖੋ ਯਾਰ।
ਉਹਦੇ ਲੋਕਾਂ ਕੇ ਖੇਤ ਕੋਠੇ ਵੀ ਡਬੋਤੇ ਯਾਰ, ਕੋਠੇ ਵੀ ਥੋੜ੍ਹੇ ਥੋੜ੍ਹੇ ਦਿਖਣ ਲੱਗੇ। ਅੰਦਰ ਕਿੰਨਾ ਪਾਣੀ ਹੋਣਾ ਦੇਖ ਲੈ, ਅੰਦਾਜ਼ਾ ਲਾਇਆ ਜਾ ਸਕਦਾ ਤੁਹਾਨੂੰ। ਯੋ ਦੇਖੋ ਵੀ ਗੰਦਾ ਨਾਲਾ ਤੇ ਇਸਕੇ ਥੱਲੇ ਨੂੰ SYL ਨਹਿਰ ਲੰਘਾਈ ਵੀ ਹੈ ਇੱਧਰ, ਤੁਹਾਨੂੰ ਉਹ ਵੀ ਦਿਖਾਵਾਂ। ਇਹ ਦੇਖੋ ਬਈ, ਇਹ ਥੱਲੇ ਨੂੰ SYL ਲੰਘ ਰਹੀ ਹੈ, ਰੋਕੀ। ਉਹ ਵੜ ਰਿਹਾ ਪਾਣੀ ਵਿੱਚ ਨੂੰ, ਦੇਖ ਜਿਹੜਾ ਪਰਾਂ ਤੇ ਆ ਰਿਹਾ ਘੱਗਰ ਦਾ ਪਾਣੀ ਵਿੱਚ, ਜਾਂ ਜਿਹੜਾ ਇੱਧਰ ਬੰਦੇ ਦਾ ਪਾਣੀ ਓਵਰਫਲੋ ਹੋ ਰਿਹਾ। ਦੇਖੋ ਬਈ, ਦੇਖੋ ਬਈ, ਯੋ ਭਾਖੜਾ ਨਹਿਰ ਹੈ ਤੇ ਯੋ ਆ ਗਿਆ ਘੱਗਰ ਆਪਣਾ। ਯੋ ਫੇਰ ਅੱਗੇ ਥੱਲੇ ਨੂੰ ਨਦੀ ਕੱਢ ਕੇ ਅੱਗੇ ਨੂੰ ਇੱਧਰ ਨੂੰ ਬਣਾ ਰੱਖੀ ਹੈ। ਤੇ ਦੇਖੋ ਯੋ ਕਵਾੜ ਹੀ ਕਵਾੜ ਇਹਨੂੰ ਰੋਕ ਰਿਹਾ ਪਾਣੀ ਬਹੁਤ। ਤੇ ਇੱਧਰ ਦੇਖੋ ਬਈ, ਪਿੰਡਾਂ ਮਾ ਵੜ ਗਿਆ ਇੱਧਰਲੀ ਸਾਈਡ ਪਾਣੀ। ਇੱਧਰ ਘਨੌਰ ਕੇ ਪਿੰਡ ਹੈ ਬਹੁਤ, ਸਰਾਲਾ ਹੋ ਗਿਆ, ਹੋਰ ਕਾਫੀ ਪਿੰਡ ਹੈ ਇੱਧਰ। ਤੇ ਕਿਆ ਤਬਾਹੀ ਹੈ, ਦੇਖੋ ਠਾਲ ਰੱਖੀ ਹੈ ਪਾਣੀ। ਇਸਕੇ ਉੱਪਰ ਨੂੰ ਵੀ ਟੱਪ ਲਿਆ ਪਾਣੀ ਦੇ। ਤੇ ਦੇਖੋ ਇੱਧਰ ਨੂੰ ਪਾੜ ਪੈ ਗਿਆ ਤੇ ਉਹ ਨਹਿਰ ਮਾ ਪਾਣੀ ਐਂਟਰ ਹੋਣ ਲੱਗ ਗਿਆ ਇਸ ਮਾ, ਭਾਖੜਾ ਮਾ। ਤੇ ਇਹ ਭਾਖੜਾ ਫੇਰ ਥੱਲੇ ਨੂੰ ਹੋ ਗਿਆ, ਘੱਗਰ ਕੇ ਥੱਲੇ ਨੂੰ ਹੋ ਜਾ ਰਹੀ ਹੈ। ਉਹ ਦੇਖੋ ਕਿੰਨਾ ਸਪੀਡ ਹੈ ਪਾਣੀ ਜਾ ਰਿਹਾ, ਦਿਖ ਰਿਹਾ ਹੁਣ। ਪਾਣੀ ਦੀ ਸਪੀਡ ਦੇਖੋ ਯਾਰ, ਪਿੰਡਾਂ ਕੇ ਪਿੰਡ ਡੁਬੋਏ ਪਏ। ਦੇਖੋ ਵੀ ਇਹਨੇ ਮਸ਼ੀਨਾਂ ਇਹਨਾਂ ਨੇ ਬੁਲਾ ਲੀਆਂ ਤੇ ਜਿੱਥੇ ਇੱਥੇ ਪਾੜ ਪੈ ਰਹੇ ਆ ਜੀ, ਟਰੱਕ ਭਰ ਭਰ ਕੇ ਭੇਜ ਰਹੇ ਨੇ, ਟਰਾਲੀਆਂ ਭਰ ਭਰ ਕੇ। ਤੇ ਪੋਪਲਾਈਨ ਵੀ ਮੰਗਵਾ ਲਈ ਇਹਨਾਂ ਨੇ ਹੁਣ, ਪੋਪਲਾਈਨ ਵੀ ਆ ਗਈ, ਇਹਦੇ ਉੱਪਰ ਚੜਾ ਰਹੇ ਆ ਮਿੱਟੀ। ਇਹਨਾਂ ਨੇ ਟਰੈਕਟਰ ਖੜਾ ਰੱਖੇ ਆ। ਪੋਪਲਾਈਨ ਅੱਗੇ ਜਾ ਰਹੀ ਹੈ ਕਿਤੇ ਬਈ। ਇਹ ਦੇਖੋ ਬਈ, ਯੋ ਘੱਗਰ ਹੈ ਬਈ। ਤੇ ਪਹਿਲਾਂ ਤੁਹਾਨੂੰ ਗੰਦਾ ਨਾਲੇ ਵਾਲਾ ਦਿਖਾ ਰਹੇ ਤੇ ਪਾਣੀ, ਹੁਣ ਯੋ ਘੱਗਰ ਦਾ ਪਾਣੀ ਆ ਗਿਆ ਉਰੇ ਨੂੰ। ਤੇ ਉਹ ਘੱਗਰ ਦਾ ਇੱਧਰਲਾ ਹਿੱਸਾ ਦੇਖੋ, ਇੱਧਰ ਪਾਣੀ ਦੇਖੋ ਬਰਾਬਰ ਕਰਿਆ ਪਿਆ ਸਾਰਾ ਕੁਛ।
ਇਹ ਦੇਖੋ ਬਈ, ਭਾਖੜਾ ਮਾ ਪਾਣੀ ਉਰੇ ਜ਼ਿਆਦਾ ਆਉਣ ਹੋ ਗਿਆ ਤੇ ਪਿੱਛੇ ਘੱਟ ਚਲਾਈ ਵੀ ਹੈ ਉਹ। ਹੁਣ ਭਾਖੜਾ ਕੇ ਨੇੜੇ ਨੇੜੇ ਜਾ ਰਹੇ ਹਾਂ ਆਪਾਂ। ਤੇ ਲੋਕ ਦੇਖੋ ਬਈ, ਸਾਰੇ ਅੱਗੇ ਦੇ ਪਾਣੀ ਪੂਣੀ ਦੇਖ ਕੇ ਆ ਰਹੇ ਆ। ਤੇਰੇ ਅੱਗੇ ਪਾੜ ਪੂੜ ਪੈ ਗਿਆ, ਉਹ ਵੀ ਤੁਹਾਨੂੰ ਦਿਖਾਵਾਂ ਅੱਗੇ ਜਾ ਕੇ। ਚਲੋ, ਇਹ ਦੇਖੋ ਬਈ, ਪਾੜ ਪੈਣ ਨੂੰ ਵੀ ਤਿਆਰ ਹੋ ਗਈ। ਔਰ ਪਾਣੀ ਦੇਖੋ ਕਿੱਥੇ ਤੱਕ, ਲੈਵਲ ਦੇਖੋ ਕਿੱਥੇ ਪਹੁੰਚ ਗਿਆ, ਕੰਢੇ ਤੱਕ ਪਾਣੀ ਆਣੇ ਵਾਲਾ ਹੋ ਗਿਆ। ਅੱਗੇ ਅੱਗੇ ਵੱਧਦਾ ਹੀ ਜਾ ਰਿਹਾ ਹੈ। ਤੇ ਇਸ ਤਰ੍ਹਾਂ ਖਾਰ ਪੈ ਜਾਏਗਾ, ਇਹ ਸਾਰਾ ਪਾਣੀ ਪਰਾਂ ਹੀ ਜਾਣਾ ਫਿਰ। ਅੱਗੇ ਵੀ ਖਾਰ ਪਿਆ ਵਾ, ਉਹ ਪਏ ਵੀ ਦੇਖ ਸਾਰੇ ਪਾਸੇ ਨੂੰ ਇਸ ਤਰ੍ਹਾਂ ਹੋ ਰਿਹਾ। ਉਹ ਲਾ ਰਹੀ ਅੱਗੇ ਚੈਨ ਕੁੱਪੀਆਂ ਚੱਲ ਰਹੀਆਂ, ਦੇਖੋ ਜੇਸੀਬੀਆਂ, ਪੁਲਿਸ ਪ੍ਰਸ਼ਾਸਨ ਖੜਿਆ। ਯੋ ਪੈ ਗਿਆ ਉਰੇ ਨੂੰ। ਇਹ ਦੇਖੋ ਬਈ, ਪੂਰਾ ਪਾੜ ਪੈ ਗਿਆ ਪਾਣੀ ਮਾ ਨਹਿਰ ਮਾ। ਦੇਖੋ, ਇਹ ਸਾਰਾ ਪਾਣੀ ਹੁਣ ਪਰਾਂ ਨੂੰ ਹੀ ਜਾ ਰਿਹਾ ਨਹਿਰ ਮਾ ਦੇ।
ਨਹਿਰ ਮਾ ਆ ਰਿਹਾ ਪਾਣੀ ਪਰਾਂ ਦੇ।
ਹਾਂ, ਆ ਵੀ ਰਿਹਾ, ਜਾ ਵੀ ਰਿਹਾ ਇੱਧਰ ਦੇ। ਹਾਂ, ਐਂਟਰ ਵੀ ਹੋ ਰਿਹਾ ਕਿਤੇ ਕਿਤੇ। ਹਾਂ, ਨਹਿਰ ਮਾ ਆਣ ਵੀ ਲੱਗ ਗਿਆ ਬਾਈ ਪਾਣੀ ਪਰਾਂ ਦੇ ਜ਼ਿਆਦਾ, ਇੰਨਾ ਪਾਣੀ। ਤਰੀਕ 4 ਤਰੀਕ, 9ਵਾਂ ਮਹੀਨਾ। 3 ਤਰੀਕ ਨਹੀਂ ਹੈਗੀ, 4 ਤਰੀਕ ਹੈ ਅੱਜ। ਪੁਲਿਸ ਦੀਆਂ ਗੱਡੀਆਂ ਵੀ ਉਰੀ ਖੜੀਆਂ। ਹਾਂ, ਘੁੰਮ ਗਿਆ ਜੀ। ਉਹ ਦੇਖੋ ਬਈ, ਨਹਿਰ ਮਾ ਵੜ ਗਿਆ। ਇਹ ਦੇਖੋ ਕਿੱਡਾ ਪਾੜ ਬਈ। ਇਹ ਸਾਰਾ ਪਾਣੀ ਨਹਿਰ ਮਾ ਵੜ ਗਿਆ। ਇਹ ਦੇਖੋ, ਘੁੰਮ ਫਿਰ ਕਾ ਪਾਣੀ ਬਈ, ਜਿਹੜਾ ਘੱਗਰ ਕਾ ਪਾਣੀ ਹੈ, ਨਹਿਰ ਮਾ ਵੜਨ ਲੱਗ ਗਿਆ। ਫਿਰ ਨਹਿਰ ਵੀ ਅੱਗੇ ਤਬਾਹੀ ਠਾਲ ਰਹੀ ਹੈ ਪੂਰੀ। ਤੇ ਪੁਲਿਸ ਵਾਲੇ ਦੇਖੋ ਖੜੇ ਆ ਉਰੇ। ਪਹਿਲਾਂ ਘੱਗਰ ਨਾਲ ਤਬਾਹੀ ਠਾਲ ਰਿਹਾ, ਫਿਰ ਘੱਗਰ ਦੇ ਅੱਗੇ ਨਹਿਰ ਵੀ ਤਬਾਹੀ ਠਾਲ ਗਈ, ਕਿਉਂਕਿ ਪਾਣੀ ਬਹੁਤ ਜ਼ਿਆਦਾ ਆਉਂਦਾ। ਉਹ ਦੇਖੋ, ਜੇਸੀਬੀਆਂ ਵੀ ਚੱਲ ਰਹੀਆਂ ਵੀ ਸਾਹਮਣੇ, ਉੱਥੇ ਬੰਦ ਕਰ ਰਹੀਆਂ, ਪਾੜ ਪੂੜ ਪੈ ਗਏ। ਇਹ ਦੇਖੋ ਵੀ ਫੌਜੀਆਂ ਕੀ ਰੈਸਕਿਊ ਟੀਮ ਵੀ ਆਈ ਵੀ ਯਾਰ, ਫੌਜੀਆਂ ਕੇ ਟਰੱਕ ਖੜੇ ਆ ਤੇ ਇਹਨਾਂ ਮਾ ਸਮਾਨ ਵੀ ਐਨ ਪੂਰਾ ਲੈ ਰਹੇ ਨੇ। ਥੱਲੇ ਯੋ ਦੇਖੋ ਵੀ ਪਾਣੀ ਥੋੜਾ ਜਿਹਾ, ਚਲੋ ਇੱਧਰ ਵੀ ਪਾਣੀ ਹੈ, ਪਾਣੀ ਹੋ ਗਿਆ।
ਚੱਲਣਾ।
ਇਹ ਦੇਖੋ ਯਾਰ, ਇਸ ਤਰ੍ਹਾਂ ਨੇ ਕੰਧਾਂ ਗਿਰ ਸਕਾ ਨੀ। ਨੀਵੀਆਂ ਹੋਣ, ਨਿਊ ਆ ਕਹਿ ਨਹੀਂ ਸਕਦੇ।
ਦੇਖੋ ਯਾਰ ਬਈ, ਪਾਣੀ ਹੀ ਪਾਣੀ ਫਿਰ ਰਿਹਾ ਇੱਧਰ, ਦੂਰ ਤੱਕ ਪਾਣੀ ਹੀ ਪਾਣੀ ਦਿਖ ਰਿਹਾ। ਇੱਧਰ ਹਲਕੀ ਘੱਟ ਹੈ ਥੋੜਾ ਬਹੁਤ, ਪਰ ਹੋ ਜਾਏਗਾ।
ਸਾਫ਼ ਪਾਣੀ ਹੈ ਵੀ।
ਹਾਂ, ਕ੍ਰਿਸਟਲ ਕਲੀਅਰ ਦਿਖ ਰਿਹਾ ਪਾਣੀ ਦਾ,
ਹਾਂ, ਦੇਖੋ ਸਾਰੇ ਦੇ
ਮੀਂਹ ਵਾਲਾ ਪਾਣੀ ਹੈ। ਦੇਖੀ ਫੋਨ ਨਾ ਗਿਰ ਜੀ, ਉੱਥੇ ਖੜ ਜੀ ਕੋਈ ਨਾ। ਚਲੋ ਦੇਖੋ ਇੱਧਰ ਪੂਰਾ ਵੱਧ ਗਿਆ ਬਈ ਪਾਣੀ
ਹੈਲੋ, ਹਾਂ, ਮੋਟਰਸਾਈਕਲ ਪਾਣੀ ਦੇਖਣ ਆਈ ਸੀ।
ਬਿੱਲਾ।
ਸਿਲੰਡਰ ਭੇਜੀ ਆ ਰਹੇ ਹਾਂ। ਉਹ ਛੋਟੇ ਨੂੰ ਫੋਨ ਕਰਨਾ ਲੱਗੇਗਾ।
ਦੇਖੋ ਬਈ ਪਾਣੀ ਇੱਧਰ ਨੂੰ ਲੈਵਲ ਵੱਧਦਾ ਹੀ ਜਾ ਰਿਹਾ ਪਾਣੀ ਦਾ। ਮਾਰਾ ਵੀ ਦੇਖੋ,
ਅੱਗ ਨੂੰ ਪਾਣੀ ਲੱਗ ਜਾਏਗਾ ਕੰਗਣੇ ਵਾਲੇ ਨੂੰ।
ਮੋਟਰਸਾਈਕਲ ਵੀ ਦਵਣ। ਉਹ ਦੇਖੋ ਯਾਰ, ਜੀਰੀ ਐਨ ਪੱਕੀ ਖੜੀ ਹੈ ਲੈਵਲ, ਥਾਂ ਪਾਣੀ ਚੈੱਕ ਕਰ ਸਕਾਂ ਕਿੰਨਾ ਕਿੰਨਾ ਉੱਪਰ। ਪੱਕੀ ਵੀ ਤਾਂ ਨਹੀਂ, ਚਲੋ ਹੁਣ ਨਿਸਰੀ ਖੜੀ ਹੈ, ਪਰ ਐਨ ਪਾਣੀ ਉੱਪਰ ਤੱਕ ਪਹੁੰਚ ਗਿਆ। ਥੋੜਾ ਬਹੁਤਾ ਡੂੰਘਾ ਹੋਣਾ ਖੇਤ, ਅਗਲੇ ਮੈਂ ਤਾਂ ਜਮਾ ਹੀ ਨਹੀਂ ਦਿਖ ਰਹੀ ਹੈਗੀ। ਪਾਣੀ ਪੈਣ ਲੱਗ ਗਿਆ ਤਮਾਂ। ਓਏ ਚਿੱਟੇ ਮਾਰ ਰਿਹਾ,
ਸਟਾਰਟ ਹੈ ਮਾਰਾ ਤਾਂ।
ਮਾਰ ਕੇ ਬੰਦ ਹੋ ਗਿਆ ਯਾਰ। ਲੈ ਕੇ ਵਾਲੇ ਫੋਨ ਪਾ ਦੇ। ਮੋਟਰਸਾਈਕਲ ਵੀ ਹੋਰ ਤਰ੍ਹਾਂ ਕਰਨ ਲੱਗ ਗਿਆ, ਪਾਣੀ ਵੜਨ ਲੱਗ ਗਿਆ। ਖੜ ਜਾ। ਦੇਖੋ ਵੀ ਕਿੱਥੇ ਕਿੱਥੇ ਤੱਕ ਪਾਣੀ ਹੈ। ਮੋਟਰਸਾਈਕਲ ਇਤਨਾ ਡੁੱਬਿਆ ਫਿਰ ਰਿਹਾ ਨੇ, ਆਪਣੀ ਗੱਲ ਆਏ ਪਏ ਬੰਦੇ। ਤੇ ਦੇਖੋ News ਚੈਨਲ ਵਾਲੇ ਵੀ ਪਹੁੰਚੇ ਵੀ ਆ, ਉਹਨੇ ਗੱਡੀਆਂ ਦੇਖੀਆਂ ਹੋਣੀਆਂ। ਤੇ ਪਾਣੀ ਦਾ ਦੇਖੋ ਮੋੜ।
ਆ ਜਾ ਬੈਠ। ਸਿਲੰਡਰ ਮੁੱਕ ਗਿਆ ਯਾਰ, ਸਿਲੰਡਰ
ਹਾਂ,
ਸਿਲੰਡਰ ਨਹੀਂ ਭਰ ਰਹੇ।
ਭਰ ਨਹੀਂ ਰਹੇ। ਇਹ ਦੇਖੋ ਬਈ, ਉਹ ਅੱਗੇ ਮੀਡੀਆ ਵਾਲੇ ਵੀ ਫਿਰ ਰਹੇ ਆ, ਆਪਣੀ ਮੀਡੀਆ ਵਾਲੇ ਦੇਖ ਰਹੇ ਆ, ਚੈੱਕ ਕਰ ਸਕਾਂ ਨਾ। ਪਾਣੀ ਹੈ ਪਾਣੀ ਸਾਰੇ ਪਾਸੇ।
ਕਿਉਂ ਹੀ ਵੀ ਹੈ।
ਹਾਂ, ਹੋਰ ਕਿਆ ਥਾ ਮੂੰਹ ਡਰ ਰਹੇ ਆ, ਬਾਬਿਆਂ ਨੇ ਹੱਲਾ ਸ਼ੇਰੀ ਦੇਈ।
ਹਾਂ,
ਖਾਲੀ ਹੈ ਕਹਿ ਰਿਹਾ ਬਾਬਾ ਕਹਿ ਰਿਹਾ। ਇਹ ਦੇਖੋ ਵੀ ਪਿੰਡ ਮਾ ਪਾਣੀ ਵੜ ਗਿਆ, ਜੋ ਸਾਹਮਣੇ ਤੁਹਾਨੂੰ ਦੇਖ ਸਕਦਾ ਘਰ ਵੀ ਹੈਗੇ ਆ ਬੰਦੇ ਹੈਗੇ। ਤੇ ਸਾਰੇ ਪਿੰਡ ਮਾ ਪਾਣੀ। ਉਹ ਜਵਾਕ ਖੇਡ ਰਹੇ ਅੱਗੇ।
ਯੋ ਦੇ ਪਿੰਡ ਮਾ ਬਈ, ਯੋ ਬਾਈਆਂ ਕੇ ਘਰ ਮਾ ਪਾਣੀ, ਯੋ ਉੱਚੇ ਵਾ, ਚੱਲ ਯੋ ਫਾਇਦਾ। ਜਿਹੜੇ ਉੱਚੇ ਘਰ ਬਣਾਵਾਂ ਯਾਰ, ਉਹਨਾਂ ਨੂੰ ਫਾਇਦਾ। ਸਾਰਿਆਂ ਨੂੰ ਘਰ ਉੱਚੇ ਬਣਾਉਣੇ ਚਾਹੀਦੇ ਆ। ਚੱਲ ਪੁਰਾਣੇ ਘਰ ਤੋਂ ਹੋਵਾਂ ਜਿਹੜੇ ਹੋਵਾਂ, ਪਰ ਜਿਹੜੇ ਇਲਾਕਿਆਂ ਪਾਣੀ ਆਵਾ, ਉਹਨਾਂ ਨੂੰ ਤਾਂ ਉੱਚੇ ਬਣਾਉਣੇ ਚਾਹੀਦੇ। ਦੇਖੋ, ਜਵਾਕਾਂ ਵਾਸਤੇ ਖਿਲਾਰ, ਲੋਕਾਂ ਕੀ ਜੀਰੀਆਂ ਡੁੱਬੀਆਂ, ਕੁਛ ਹੋ ਗਿਆ, ਹਰੇਕ ਦਾ ਆਪਣਾ ਆਪਣਾ ਉਹ ਹੈ। ਇਹ ਦੇਖੋ ਬਈ, ਯੋ ਆਪਣਾ ਟਰੈਕਟਰ ਲਈ ਫਿਰ ਰਿਹਾ ਬਈ ਪਾਣੀ ਮਾ। ਇਹ ਦੇਖੋ ਬਈ ਪਾਣੀ, ਇਹ ਦੇਖ ਕਿਸ ਤਰ੍ਹਾਂ ਜਾ ਰਹੀ ਹੈ ਲੋਕ। ਇਹ ਕਿਆ ਜੀ ਸਮੈਲ ਆ ਰਹੀ ਹੈ ਯਾਰ, ਹਨੀ? ਕਿਸ ਤਰ੍ਹਾਂ ਰਹਿੰਦੇ ਹੋਣੇ ਲੋਕ ਉਹ।
ਫੈਕਟਰੀਆਂ ਕਰਕੇ।
ਉਹੀ ਕਹਿ ਰਿਹਾ।
ਆਦਤ ਪੈ ਜੀ ਇਹਨਾਂ ਨੂੰ।
ਦੇਖੋ ਬਈ, ਪਿੰਡ ਮਾ ਪਾਣੀ ਵੜਿਆ ਪਿਆ। ਤੂੰ ਜਾ ਤਾਂ ਜਾ। ਹੌਲੀ ਰੇ ਹੌਲੀ। ਧੰਨਵਾਦ ਯਾਰ ਤੇਰਾ। ਵਲੌਗ ਮਾ ਆਵੇਂ ਆ ਤੂੰ। ਇਹ ਦੇਖੋ ਬਈ, ਪਾਣੀ ਕਿਸ ਤਰ੍ਹਾਂ ਆ ਰਿਹਾ ਇੱਧਰ। ਇੱਧਰਲਾ ਪਾਣੀ ਪਿੰਡ ਮਾ ਵੜ ਰਿਹਾ ਹੈ ਸਾਰਾ। ਪਰਾਂ ਤੇ ਨੀ ਇੰਨਾ ਪਾਣੀ ਆ ਰਿਹਾ, ਸੜਕ ਮਾ ਤੇ ਆ ਰਿਹਾ ਪਾਣੀ। ਦੇਖੋ। ਇਹ ਦੇਖੋ ਬਈ, ਡੁੱਬਿਆ ਪਿਆ। ਉਹ ਨੂੰ ਦਿਖ ਰਿਹਾ ਨਹੀਂ, ਉਹ ਸ਼ੁਕਰ ਹੈ, ਨਹੀਂ ਤਾਂ ਕਿਤੇ ਵੜ ਵੀ ਸਕਦਾ। ਪਾਣੀ ਬਹੁਤ ਕਲੀਅਰ ਹੈ ਬਈ। ਇਹ ਨਾ ਜੀਰੀਆਂ ਦਾ ਪਾਣੀ। ਯੋ ਬਾਈ, ਕਿਆ ਹੋ ਰਿਹਾ? ਯੋ ਦੇਖੋ ਬਈ, ਪਿੰਡ ਮਾ ਪਾਣੀ। ਇੱਧਰ ਬਈ ਭਈਆਂ ਕੇ ਲੋਟ ਆ ਗਿਆ, ਮੱਛੀਆਂ ਫੜ ਰਹੇ ਆ। ਦੇਖੋ, ਮੱਛੀਆਂ ਫੜ ਲਏ ਵਿੱਚ ਦੇ। ਪਾਣੀ ਹੈ ਪਾਣੀ, ਦੇਖੋ। ਚਲੋ।